ਬਹਿ ਕੇ ਪ੍ਰਸਾਦ ਲੈਣਾ।
ਬਾਬਾ ਸੁਖਾਨੰਦ ਜੀ ਦੇ ਦਰਬਾਰ ਤੇ ਨਗਰ ਨਿਵਾਸੀਆਂ ਵੱਲੋਂ ਸ੍ਰੀ ਮਦ ਭਾਗਵਤ ਸਪਤਾਹ ਗਿਆਨ ਯੱਗ ਦੇ ਪਾਠ ਦੇ ਅੱਜ ਭੋਗ ਪਾਏ ਜਾ ਰਹੇ ਨੇ। ਇਸ ਸਮਾਗਮ ਵਿੱਚ ਹਲਕਾ ਵਿਧਾਇਕ ਲਾਭ ਸਿੰਘ ਉਗੋਕੇ ਤੋਂ ਇਲਾਵਾ ਉਹਨਾਂ ਦੀ ਪਾਰਟੀ ਦੇ ਦਰਜਾ ਬਦਰਜਾ ਮੈਂਬਰ ਸਾਡੇ ਟੀਟੂ ਦੀਕਸ਼ਤ, ਜੋ ਨਗਰ ਕੌਂਸਲ ਦੀਆਂ ਚੋਣਾਂ ਲੜਨ ਦੀ ਤਿਆਰੀ ਦੇ ਵਿੱਚ ਨੇ ਪੂਰਾ। ਸਾਡੇ ਰਵਿੰਦਰ ਰੰਗੀ ਜੀ, ਇਹ ਵੀ ਪੂਰੇ, ਇਹ ਵੀ ਚੋਣ ਲੜਨਗੇ। ਸਾਡੇ ਦੀਪਕ ਗੱਗ, ਇਹ ਵੀ ਤਿਆਰੀ। ਅੱਜ ਸਾਰੇ ਬਾਬਾ ਮਠ ਦੇ ਵਿੱਚ ਕੈਂਡੀਡੇਟ ਹੀ ਪਹੁੰਚੇ ਆ। ਇੱਧਰ ਸੰਗਤਾਂ ਦਾ ਆਰਤੀ ਹੋਣ ਲੱਗੀ। ਲੰਘ ਜਾਓ ਗਾਹਾਂ, ਲੰਘ ਜਾਓ।
ਤੁਮ ਅੰਤਰਯਾਮੀ, ਸੁਆਮੀ ਤੁਮ ਅੰਤਰਯਾਮੀ, ਪਾਰ ਬ੍ਰਹਮ ਪਰਮੇਸ਼ਵਰ, ਪਾਰ ਬ੍ਰਹਮ ਜਗਦੀਸ਼ਵਰ, ਹਰਿ ਸਭ ਕੇ ਸੁਆਮੀ, ਓਮ ਜੈ ਜਗਦੀਸ਼ ਹਰੇ। ਤੁਮ ਕਰੁਣਾ ਕੇ ਸਾਗਰ, ਤੁਮ ਪਾਲਨ ਕਰਤਾ, ਸੁਆਮੀ ਤੁਮ ਰਕਸ਼ਾ ਕਰਤਾ। ਮੈਂ ਮੂਰਖ ਬਲ ਪਾਮੀ, ਮੈਂ ਸੇਵਕ ਬਨ ਸੁਆਮੀ, ਕਿਰਪਾ ਕਰੋ ਵਰਤਾਰ। ਓਮ ਜੈ ਜਗਦੀਸ਼।
तुम हो एक अगोचर सबके प्राणपति, स्वामी सबके नाथपति। किस विधि मिलो दयामय, किस विधि मिलो मैं कृपालु, तुमको मैं कुमति। हरि ओम जय जगदीश हरे। दीन बंधु दुख हरता, ठाकुर तुम मेरे, स्वामी रक्षक तुम सबके, अपने हाथ उठाओ, दया कर शरण लगाओ, द्वार खड़ा मैं तेरे। हरि ओम जय विषय विकार मिटाओ, पाप हरो देवा, स्वामी कष्ट हरो देवा। श्रद्धा भक्ति बढ़ाओ, श्रद्धा प्रेम बढ़ाओ, संतन हरि सेवा। हरि ओम जय जगदीश हरे। श्याम सुंदर जी की आरती जो कोई नर गावे, स्वामी प्रेम सहित गावे। कहत श्रद्धानंद स्वामी, भजत हरि हर स्वामी, वांछित फल पावे। हरि ओम जय जगदीश हरे। जय जगदीश हरे, स्वामी जय दीननाथ हरे। भक्त जनों के संकट, दास जनों के अवगुण सर्व दूर करे। ओम जय जगदीश हरे। कर्पूर गौरम करुणावतारम, संसार सारं भुजगेन्द्रहारं, सदा वसन्तं हृदयारविन्दे, भवं भवानी सहितं नमामि। त्वमेव माता च पिता त्वमेव, त्वमेव बन्धुश्च सखा त्वमेव, त्वमेव विद्या द्रविणं त्वमेव, त्वमेव सर्वं मम देव देव, त्वमेव सर्वं मम देव देव, त्वमेव सर्वं मम देव देव। हरि ओम। पात्रमध्ये स्थितो तोयं ब्राह्मी त्वम् आरार्तो भरे। अंगलग्नं मनुष्याणां सर्व पापं व्यपोहति। राज्य शांति, प्रजा शांति, शांति गौ ब्राह्मणस्य यजमानस्य गृहे शांति, शांति सर्वत्र तिष्ठतु। बोलिए धर्म की।
धर्म का, प्राणियों में विश्व का जयकारा। बजरंगे हर हर महादेव। जो बोले सो अभय। बोल सत्य सनातन धर्म की, बोल परशुराम भगवान की, बोल बांके बिहारी लाल की, बोलिए गंगा गौ की, बोलिए सभी संतों महंतों की, अपने अपने माता की, अपने अपने गुरुजनों की, बोलिए परमानंद महाराज की, बोलिए सुखानंद की, बोलिए अर्जुन दास की, माँ सुखदाती की, बलवंत मुनि की, दर्शन मुनि की, संत स्वामी नौमीदास महाराज की जय हो।
ਮੇਰਾ ਫੋਨ ਕਿੱਥੇ ਹੈ? ਫੋਨ, ਮੇਰਾ ਫੋਨ। ਕੈਮਰਾ ਕੱਢ ਦੇ। ਕੈਮਰਾ ਕੱਢ ਦੇ। ਕਿੱਥੇ ਦਾ ਕੈਮਰਾ?
ਮੈਂ ਸਾਰੀ ਭਗਤ ਜਨਾਂ ਨੂੰ ਬੇਨਤੀ ਕਰੂੰਗਾ ਕਿ ਬਹਿ ਕੇ ਭਗਵਾਨ ਦਾ ਪ੍ਰਸਾਦ ਲੈਣਾ, ਉਸ ਤੋਂ ਬਾਅਦ ਲੰਗਰ। ਤੇ ਦੂਜੇ ਪਾਸੇ ਮੈਂ ਹੁਣ ਪੂਰੀ ਪੰਚਾਇਤ ਦੇ ਵੱਲੋਂ ਆਮ ਪਾਰਟੀ ਵਿਧਾਇਕ ਸ੍ਰੀ ਲਾਭ ਸਿੰਘ ਉਗੋਕੇ, ਇਹਨਾਂ ਦਾ ਧੰਨਵਾਦ ਸਹਿਤ ਧੰਨਵਾਦੀ ਹਾਂ। ਪੂਰੀ ਪੰਚਾਇਤ, ਪੂਰਾ ਨਗਰ ਇਹਨਾਂ ਦਾ ਧੰਨਵਾਦ ਕਰਦਾ ਹੈ। ਤੇ ਹੁਣ ਸਾਡੇ ਵਿਚਕਾਰ ਪੰਚਾਇਤ ਮੇਜਰ ਸਿੰਘ ਵਾਸੀ।
ਬਾਬਾ ਜੀ, ਇੱਕ ਮਿੰਟ ਖੜੇ ਹੋ ਜੀ, ਇੱਕ ਮਿੰਟ ਖੜੇ ਹੋ, ਇੱਕ ਮਿੰਟ ਖੜੇ ਹੋ।
ਔਰ ਜਿੰਨੀ ਸੰਗਤ ਆਈ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸਾਡੇ ਜਿੰਨੇ ਮੇਰੇ ਪਿਤਾ ਦਾ ਆਏ ਨੇ ਔਰ ਜਿੰਨੇ ਸਾਡੇ ਸੰਤ ਮਹਾਤਮਾ ਜੀ ਆਏ ਨੇ ਔਰ ਸਾਡੇ ਜੋ ਪਿਓ ਸਮਾਨ, ਪਿਤਾ ਸਮਾਨ ਮੇਜਰ ਸਿੰਘ ਜੀ ਔਰ ਜਿਨ੍ਹਾਂ ਨੇ ਸੇਵਾ ਕਰੀ, ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਸਾਰੀ ਸੰਗਤ ਨੂੰ, ਨਗਰ ਖੇੜੇ ਨੂੰ ਔਰ ਜਿੰਨੀ ਵੀ ਸੰਗਤ ਆਈ ਹੈ, ਸਭ ਨੂੰ ਲੱਖ ਲੱਖ ਵਧਾਈ ਜੀ।
ਮੈਨੂੰ ਫੋਟੋ ਭੇਜ ਦੀ ਚੰਗਾ।
ਬੋਲੋ ਸੱਚੇ ਦਰਬਾਰ ਕੀ ਜੈ।
ਹੈਲੋ, ਹੈਲੋ। ਬੋਲ ਬਾਬਾ ਸੁਖਾਨੰਦ ਕੀ ਜੈ। ਸਭ ਤੋਂ ਪਹਿਲਾਂ ਮੈਂ ਬਾਬਾ ਸੁਖਾਨੰਦ ਨੂੰ ਕੋਟੀ ਕੋਟੀ ਨਮਸਕਾਰ ਕਰਦਾ, ਜਿਹਦੀ ਗੋਦ ਵਿੱਚ ਪਲ ਕੇ ਅਸੀਂ ਐਡੇ ਹੋਏ ਹਾਂ, ਸਾਰੀ ਉਮਰ ਹੋ ਗਈ, ਜਿਨ੍ਹਾਂ ਨੇ ਹਰ ਸਾਲ ਸਾਡੇ ਤੇ ਦਇਆ ਦ੍ਰਿਸ਼ਟੀ ਕਰਕੇ ਇਸ ਕਾਰਜ ਨੂੰ ਸਿਰੇ ਚਾੜ੍ਹਿਆ। ਉਸ ਤੋਂ ਬਾਅਦ ਮੇਰੇ ਗੁਰੂ ਮਹਾਰਾਜ ਬਲਵੰਤ ਮੁਨੀ ਜੀ, ਜਿਨ੍ਹਾਂ ਨੇ ਸਾਨੂੰ ਧਰਮ ਦੇ ਰਸਤੇ ਲਾਇਆ, ਉਹਨਾਂ ਨੂੰ ਵੀ ਮੈਂ ਕੋਟੀ ਕੋਟੀ ਪ੍ਰਣਾਮ ਕਰਦਾ ਹਾਂ। ਫਿਰ